ਪੰਜਾਬ ਦਾ ਮਾਹੌਲ ਜਿੰਨਾ ਆਮ ਆਦਮੀ ਪਾਰਟੀ ਨੇ ਖਰਾਬ ਕਰ ਦਿੱਤਾ, ਸ਼ਾਇਦ ਓਨਾ ਮਾਹੌਲ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤਾ ਹੋਣਾ। ਜਿੰਨੇ ਝੂਠੇ ਪਰਚੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਾਏ ਨੇ, ਸ਼ਾਇਦ ਓਨੇ ਝੂਠੇ ਪਰਚੇ ਪਹਿਲਾਂ ਵਾਲੀਆਂ ਜਿਹੜੀਆਂ ਰਹਿ ਚੁੱਕੀਆਂ ਸਰਕਾਰਾਂ ਨੇ, ਉਹਨਾਂ ਨੇ ਨਹੀਂ ਪਾਏ। ਜਿੰਨਾ ਗੁੱਸਾ ਆਮ ਆਦਮੀ ਪਾਰਟੀ ਕੱਢਦੀ ਹੈ, ਅਗਰ ਕੋਈ ਇਹਨਾਂ ਦੇ ਖਿਲਾਫ ਨਿਊਜ਼ ਚੈਨਲ ਵਾਲਾ ਬੋਲਦਾ ਹੈ, ਚਾਹੇ ਕੋਈ ਆਮ ਵਰਕਰ ਬੋਲਦਾ ਹੈ, ਚਾਹੇ ਕੋਈ YouTube, Facebook famous ਬੰਦਾ ਕੋਈ ਬੋਲਦਾ ਹੈ, ਜਿਹਨੂੰ ਲੋਕ ਸੁਣਦੇ ਨੇ, ਜਿਨ੍ਹਾਂ ਦੇ ਫਾਲੋਅਰ ਜ਼ਿਆਦਾ ਨੇ, ਉਹਨਾਂ ਦੇ ਨਾਲ ਦੀ ਨਾਲ ਪਰਚਾ ਕਰਾਉਣ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਅੱਗੇ ਹੈ। ਆਪਦੇ ਬਾਰੇ ਕਿਸੇ ਤੋਂ ਗਲਤ ਸੁਣਨਾ ਪਸੰਦ ਨਹੀਂ ਕਰਦੀ। ਇਹ ਕਹਿੰਦੀ ਹੈ ਕਿ ਜੋ ਅਸੀਂ ਕੰਮ ਨਹੀਂ ਕਰਦੇ, ਜੋ ਕੰਮ ਅਸੀਂ ਕਰ ਰਹੇ ਹਾਂ ਆਪਣੀ ਮਰਜ਼ੀ ਦੇ ਨਾਲ ਕੰਮ ਕਰ ਰਹੇ ਹਾਂ, ਜੋ ਕੰਮ ਅਸੀਂ ਨਹੀਂ ਕਰ ਰਹੇ ਸਾਨੂੰ ਯਾਦ ਕਰਾਉਣ ਦੀ ਲੋੜ ਨਹੀਂ ਕਿਹੜੇ ਅਸੀਂ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ। ਪਿੰਡ ਮਹਾਰਾਜ ਦੀ ਵੀਡੀਓ ਤੁਹਾਨੂੰ ਅੱਗੇ ਦਿਖਾ ਰਹੇ ਹਾਂ। ਮੰਗਲਵਾਰ ਨੂੰ ਇਹ ਧਰਨਾ ਤੇਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਲਕਾ ਵਿਧਾਇਕ ਨੂੰ ਮੰਗਲਵਾਰ ਤੱਕ ਦਾ ਸਮਾਂ ਦਿੱਤਾ ਗਿਆ। ਜੇ ਗੱਲ ਕਰੀਏ ਰਾਮਪੁਰਾ ਫੂਲ ਦੀ ਵੀ, ਤਾਂ ਰਾਮਪੁਰਾ ਫੂਲ ਦੇ ਵਿੱਚ ਵੀ ਨਸ਼ਾ ਹਲਕਾ ਵਿਧਾਇਕ ਤੋਂ ਨਹੀਂ ਰੁਕ ਰਿਹਾ। ਹੋਰ ਬਹੁਤ ਗਲਤ ਕੰਮ ਰਾਮਪੁਰਾ ਫੂਲ ਦੇ ਵਿੱਚ ਹੋ ਰਹੇ ਨੇ। ਗਲੀਆਂ ਦੇ ਨਾਮ ਦੱਸੇ, ਸੱਟੇਬਾਜ਼ਾਂ ਦੁਕਾਨਾਂ ਦੇ ਨਾਮ ਦੱਸੇ, ਪਰ ਪੁਲਿਸ ਪ੍ਰਸ਼ਾਸਨ ਤੇ ਹਲਕਾ ਵਿਧਾਇਕ ਵੱਲੋਂ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਬਾਕੀ ਤੁਸੀਂ ਮਹਾਰਾਜ ਦੀ ਵੀਡੀਓ ਵੇਖ ਸਕਦੇ ਹੋ ਅੱਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਪਿੰਡ ਮਹਿਰਾਜ ਦੇ ਵਿੱਚ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਇਕੱਠ ਰੱਖਿਆ ਸੀ, ਉਹ ਸਾਰੀਆਂ ਵਿਚਾਰ ਚਰਚਾ ਕਰਨ ਤੋਂ ਬਾਅਦ ਆਪਣਾ ਇੱਕ 22 ਮੈਂਬਰੀ ਕਮੇਟੀ ਦੀ ਚੋਣ ਕੀਤੀ ਗਈ ਸੀ ਤੇ 22 ਮੈਂਬਰੀ ਕਮੇਟੀ ਵੱਲੋਂ ਇੱਥੋਂ ਦੀ ਨਗਰ ਪੰਚਾਇਤ ਦੇ ਪ੍ਰਧਾਨ ਤੇ ਐਮਸੀ ਵੀ ਸੱਦੇ ਗਏ ਸੀ। ਪ੍ਰਧਾਨ ਵੀ ਆਪਦਾ ਸਪਸ਼ਟੀਕਰਨ ਦੇ ਗਿਆ, ਜਿਹੜਾ ਸਾਰਾ ਕੁਝ ਵਾਚਣ ਤੋਂ ਬਾਅਦ ਇਹ ਲੱਗਿਆ ਵੀ ਜਿਹੜਾ ਇੱਥੇ ਸੀਵਰੇਜ ਤੇ ਸੈਨੀਟੇਸ਼ਨ ਵਿਭਾਗ ਹੈ, ਇਹ ਸਾਰੇ ਦਾ ਮੁੱਖ ਜ਼ਿੰਮੇਵਾਰ ਉਹ ਹੈ, ਇਸ ਲਈ ਉਹਦੇ ਅਧਿਕਾਰੀਆਂ ਨਾਲ ਮੀਟਿੰਗ ਕਰਨੀ ਬਣਦੀ ਹੈ। ਸਾਰਾ ਕੁਝ ਵਿਚਾਰ ਤੋਂ ਬਾਅਦ ਅਸੀਂ ਮਤਲਬ ਇਸ ਸਿੱਟੇ ਤੇ ਪਹੁੰਚੇ ਹਾਂ ਵੀ ਉਹਨਾਂ ਦੇ ਅਧਿਕਾਰੀਆਂ ਨਾਲ ਸੰਪਰਕ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ, ਐਮਐਲਏ ਰਾਹੀਂ ਵੀ ਤੇ ਅਸੀਂ ਸਿੱਧੇ ਵੀ ਫੋਨ ਲਾ ਕੇ, ਤੇ ਹਾਲ ਤੱਕ ਪੂਰੀ ਤਰ੍ਹਾਂ ਸੰਪਰਕ ਨਹੀਂ ਹੋ ਸਕਿਆ। ਇਸ ਲਈ ਅਸੀਂ ਕੱਲ੍ਹ ਨੂੰ ਐਤਵਾਰ ਹੈ, ਪਰਸੋਂ ਸੋਮਵਾਰ ਹੈ ਤੇ ਚੌਥੇ ਮੰਗਲਵਾਰ ਹੈ, ਅਸੀਂ 3 ਦਿਨ ਦਾ ਟਾਈਮ ਸੀਵਰੇਜ ਤੇ ਸੈਨੀਟੇਸ਼ਨ ਵਿਭਾਗ ਨੂੰ ਦਿੱਤਾ ਹੈ। ਨਹੀਂ ਫਿਰ ਜੇ ਮੰਗਲਵਾਰ ਤੱਕ ਵੀ ਕਿਸੇ ਅਫਸਰ ਦੇ ਕੰਨ ਤੇ ਜੂੰ ਨਾ ਸਰਕੀ ਜਾਂ ਸਾਡੀ ਗੱਲ ਨਾ ਸੁਣੀ, ਤਾਂ ਫਿਰ ਅਸੀਂ ਪਿੰਡ ਦਾ ਇਕੱਠ ਕਰਕੇ ਕੋਈ ਅਗਲਾ ਐਕਸ਼ਨ ਕਰਨ ਲਈ ਮਜਬੂਰ ਹੋਵਾਂਗੇ, ਜਿਹਦਾ ਜ਼ਿੰਮੇਵਾਰੀ ਸਾਰੀ ਇੱਥੋਂ ਦੇ ਉਹ ਵਿਭਾਗ ਦੀ ਹੈ, ਕਿਉਂਕਿ ਮਲਾਈ ਉਹ ਖਾ ਗਿਆ ਤੇ ਨਰਕ 'ਚ ਲੋਕ ਤੁਰੇ ਫਿਰਦੇ ਆ। ਇਸ ਲਈ ਅਸੀਂ ਇਹਦਾ ਹੱਲ ਕੱਢਣ ਲਈ ਉਹ ਅਫਸਰਾਂ ਨੂੰ ਸੱਦਿਆ ਹੈ ਮਹਾਰਾਜ ਦੇ ਨਗਰ ਪੰਚਾਇਤ ਦਫ਼ਤਰ ਦੇ ਵਿੱਚ। ਉਹਨਾਂ ਨੂੰ ਵੀ ਬੇਨਤੀ ਹੈ ਵੀ ਉਹ ਸਾਡੀ ਗੱਲ ਨੂੰ ਸਵੀਕਾਰ ਕਰਨ, ਸਾਡੀ ਗੱਲ ਸੁਣਨ, ਆ ਕੇ ਸਾਡੇ ਨਾਲ ਮੀਟਿੰਗ ਰੱਖਣ ਤੇ ਜੇ ਨਾ ਮਤਲਬ ਇਸ ਤੇ ਗੌਰ ਕੀਤਾ ਤਾਂ ਅਗਲਾ ਐਕਸ਼ਨ ਨਾਲ ਦੀ ਨਾਲ ਮੀਟਿੰਗ ਕਰਕੇ ਉਲੀਕਿਆ ਜਾਣਾ ਹੈ, ਜਿਹਦੀ ਜ਼ਿੰਮੇਵਾਰੀ ਸਰਕਾਰ ਦੀ ਵੀ ਹੈ, ਇੱਥੋਂ ਦੇ ਐਸਡੀਐਮ ਤੇ ਡੀਸੀ ਦੀ ਵੀ ਹੈ ਤੇ ਨਾਲ ਇੱਥੋਂ ਦੇ ਪ੍ਰਸ਼ਾਸਨ ਦੀ ਵੀ ਹੈ।
ਤੇ ਮਹਾਰਾਜ ਦੇ ਲੋਕਾਂ ਵਾਸਤੇ ਕੀ ਸੁਨੇਹਾ ਜੀ?
ਮਹਾਰਾਜ ਦੇ ਲੋਕਾਂ ਵਾਸਤੇ ਇਹ ਹੈ ਭਰਾਵੋ ਸੁਨੇਹਾ, ਅਸੀਂ ਵੇਟ ਕਰਦੇ ਹਾਂ ਸ਼ਾਮ ਤੱਕ, ਕੱਲ ਸਵੇਰ ਤੱਕ ਵੀ ਉਹ ਕੋਈ ਹੰਗਾਰਾ ਦਿੰਦੇ ਆ ਕਿ ਨਹੀਂ ਦਿੰਦੇ। ਜੇ ਨਹੀਂ ਦਿੰਦੇ ਤਾਂ ਤੁਹਾਨੂੰ ਦੁਬਾਰਾ ਇਹ ਗਰੁੱਪਾਂ ਰਾਹੀਂ ਕਾਲ ਪਾਊਗੀ। ਜਿਹੜਾ ਵੀ ਪ੍ਰੋਗਰਾਮ ਉਲੀਕਿਆ ਜਾਣਾ, ਜਿਹੜਾ ਵੀ ਐਕਸ਼ਨ ਦਾ ਪ੍ਰੋਗਰਾਮ ਗਾਹਾਂ ਵਾਲਾ ਹੋਊਗਾ, ਉਹਦੇ ਬਾਰੇ ਤੁਹਾਨੂੰ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਰਾਹੀਂ, ਗਰੁੱਪਾਂ ਦੇ ਵਿੱਚ ਪਾ ਕੇ ਵੀਡੀਓ ਰਾਹੀਂ ਦੱਸਿਆ ਜਾਣਾ ਹੈ, ਤਾਂ ਕਿ ਫਿਰ ਉਹ ਅਫਸਰਸ਼ਾਹੀ ਨੂੰ ਆਪਾਂ ਇੱਥੇ ਸੱਦ ਸਕੀਏ। ਧੰਨਵਾਦ ਜੀ।